ਅੱਜ ਪੰਜਾਬ ਭਰ ਦੇ ਵਿੱਚ ਕੈਂਪ ਲਗਾਏ ਜਾ ਰਹੇ।
ਅੱਜ ਮਾਨ ਸਾਹਿਬ ਦੀ ਸਰਕਾਰ ਤੁਹਾਡੇ ਦੁਆਰ, ਅੱਜ ਪ੍ਰੋਗਰਾਮ ਜਿਹੜਾ ਆਪ ਦੀ ਸਰਕਾਰ ਆਪ ਦੇ ਦੁਆਰ ਸਾਰੇ ਪੰਜਾਬ 'ਚ ਇਸ ਵੇਲੇ ਸ਼ੁਰੂ ਹੋ ਚੁੱਕਾ। ਡੇਰਾ ਬੱਸੀ ਦੇ ਲਾਗੇ ਇਸ ਵੇਲੇ ਸੀਐਮ ਸਾਹਿਬ ਵੀ ਖੁਦ ਆਪ ਉਹ ਦੇਖ ਰਹੇ। ਇਹਦਾ ਮਤਲਬ ਇਹਨਾਂ ਕੈਂਪਾਂ ਦਾ ਅਰਥ ਇਹ ਹੈ ਕਿ ਜਿਹੜੀ ਸਰਕਾਰ ਲੋਕਾਂ ਨੇ ਬਣਾਈ ਸੀਗੀ, ਇਹ ਸਰਕਾਰ ਆਮ ਬੰਦੇ ਦੀ ਸਰਕਾਰ ਹੈ ਤੇ ਆਮ ਬੰਦਾ ਜਿਹੜਾ, ਜਿਹੜੇ ਉਹਦੇ ਛੋਟੇ ਛੋਟੇ ਕੰਮ ਨੇ, ਉਹਨੂੰ ਤਹਿਸੀਲ ਕਚਹਿਰੀਆਂ ਦੇ ਵਿੱਚ ਨਾ ਜਾਣਾ ਪਵੇ, ਉਹਨੂੰ ਧੱਕੇ ਨਾ ਖਾਣੇ ਪੈਣ ਦਫ਼ਤਰਾਂ ਦੇ ਵਿੱਚ, ਉਹਦੇ ਕਰਕੇ ਸਰਕਾਰ ਖੁਦ ਚੱਲ ਕੇ ਆਈ ਹੈ। ਉਹ ਸਾਰੇ ਮਹਿਕਮੇ ਤੁਸੀਂ ਦੇਖਿਆ, ਸਾਰੇ ਮਹਿਕਮਿਆਂ ਨੂੰ ਨਾਲ ਲੈ ਕੇ ਆਏ ਕਿ ਮਹਿਕਮੇ ਆਉਣ, ਲੋਕਾਂ ਦੇ ਜਿਹੜੇ ਕੰਮ ਹੈ ਉਹ ਆਪਣੇ ਮੌਕੇ ਤੇ ਆ ਕੇ ਕਰਾਉਣ ਤੇ ਉਹਨਾਂ ਨੂੰ ਕੋਈ ਤੰਗੀ ਨਾ ਆਵੇ। ਇਸ ਕਰਕੇ ਅੱਜ ਪੂਰੇ ਪੰਜਾਬ ਦੇ ਵਿੱਚ ਕੈਂਪ ਲੱਗੇ। ਆਪਾਂ ਵੀ ਅਜਨਾਲੇ ਦੇ ਵਿੱਚ ਗੱਗੋਮਾਹਲ ਪਿੰਡ ਦੇ ਵਿੱਚ ਖੜ੍ਹੇ ਹਾਂ। ਸੂਫੀਆਂ, ਜੀਦੋਵਾਲ ਤੇ ਦੂਜੋਵਾਲ, ਦਿਆਲ ਭੱਟੀ, ਤਿੰਨ ਚਾਰ ਪਿੰਡ ਨੇ, ਚਾਰ ਚਾਰ ਪਿੰਡਾਂ ਦਾ ਰੋਜ਼ ਦਾ ਲੱਗਣਾ ਕੈਂਪ। ਅਸੀਂ ਸਾਰੇ ਅਜਨਾਲੇ ਦੇ ਵਿੱਚ ਕੈਂਪ ਲਾਉਣੇ। ਮੇਰੀ ਅਜਨਾਲਾ ਨਿਵਾਸੀਆਂ ਨੂੰ ਬੇਨਤੀ ਆ ਤੁਹਾਡੇ ਥਰੂ ਕਿ ਉਹਨਾਂ ਦੇ ਪਿੰਡ ਵਿੱਚ, ਉਹਨਾਂ ਦੇ ਨੇੜੇ ਜਿੱਥੇ ਵੀ ਕੈਂਪ ਲੱਗਦਾ, ਜਿੱਥੇ ਵੀ ਕਿਸੇ ਨੂੰ ਕੰਮ ਹੈ ਸਰਕਾਰ ਦੇ ਨਾਲ, ਉਹ ਆ ਕੇ ਦੱਸੇ। ਉਹਦਾ ਕੰਮ ਜਿਹੜਾ ਮਾਨ ਸਾਹਿਬ ਦੀ ਸਰਕਾਰ ਪਹਿਲ ਦੇ ਆਧਾਰ ਦੇ ਉੱਤੇ ਹੱਲ ਕਰੂਗੀ। ਰਖਵਾਰੀ ਵੀ ਤੇ ਰਿਸ਼ਵਤ ਵੀ, ਦੋਵੇਂ ਚੀਜ਼ਾਂ ਹੀ ਆ ਕੈਂਪ ਜਿਹੜੇ ਖਤਮ ਕਰ ਦੇਣੇ। ਜਿੱਦਾਂ ਅਸੀਂ ਦੋ ਕੈਂਪ ਲਾ ਕੇ ਪੂਰੇ ਪੰਜਾਬ ਦੇ ਵਿੱਚ ਇੰਤਕਾਲਾਂ ਦਾ ਕੰਮ ਜਿਹੜਾ ਖਤਮ ਕੀਤਾ, ਉੱਦਾਂ ਹੀ ਅਸੀਂ ਆਹ ਜਿਹੜੇ ਕਰਪਸ਼ਨ ਨਿੱਕੇ ਨਿੱਕੇ ਕੰਮਾਂ ਲਈ ਹੁੰਦੀ ਆ, ਇਹਨੂੰ ਜਿਹੜਾ ਖਤਮ ਕਰ ਰਹੇ।
ਜੀ ਜੀ।
ਇਹਦੇ ਤੋਂ ਬਾਅਦ ਇੱਕ ਸੀਐਮ ਸਾਹਿਬ ਨੇ ਤੈਅ ਕੀਤਾ, ਅਸੀਂ ਜਿਹੜੀਆਂ ਤਕਸੀਮਾਂ ਦੇ ਮਾਮਲੇ ਪੈਲੀਆਂ ਦੇ, ਉਹ ਵੀ ਜਲਦੀ ਕੈਂਪ ਲਾ ਰਹੇ, ਉਹਨਾਂ ਨੂੰ ਵੀ ਇੱਦਾਂ ਹੀ ਹੱਲ ਕਰ ਦੇਣਾ ਕਿ ਉਹ ਸੋ ਜਦੋਂ ਇਕੱਠਾ ਕੰਮ ਹੋ ਜਾਊਗਾ ਤੇ ਬਹੁਤ ਸਾਰੇ ਲੋਕਾਂ ਦੀ ਖੱਜਲ ਖਰਾਬੀ ਜਿਹੜੀ ਖਤਮ ਹੋ ਜਾਊਗੀ ਤੇ ਰਿਸ਼ਵਤ ਵੀ ਛੋਟੀ ਮੋਟੀ ਜਿਹੜੀ ਦਫ਼ਤਰਾਂ ਦੇ ਵਿੱਚ ਚੱਲਦੀ ਹੈ, ਕਰਪਸ਼ਨ ਵੀ, ਉਹ ਵੀ ਬੰਦ ਹੋ ਜਾਊਗੀ।
ਠੀਕ ਹੈ।
ਹਾਂ।
Subscribe to One India channel and never miss an update.